ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਮਦਾਸੀਆਂ ਦੀ ਕੁੜੀ, 20 ਕੁ ਸਾਲ ਉਮਰ ਹੈ ਭੈਣ ਦੀ ਤੇ ਬਿਲਕੁਲ ਗਰੀਬ ਪਰਿਵਾਰ ਦੀ ਲੜਕੀ ਹੈ ਜੀ। 2-2.5 ਕਿੱਲਿਆਂ ਦੇ ਵਿੱਚ ਜੇ ਕੋਈ ਜੱਟਾਂ ਦਾ ਮੁੰਡਾ ਹੈਗਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਤੇ ਭੈਣ ਦੀ ਇਹੀ ਡਿਮਾਂਡ ਹੈ ਵੀ ਭੈਣ ਨੇ ਜੱਟਾਂ ਦੇ ਮੁੰਡੇ ਨਾਲ ਹੀ ਵਿਆਹ ਕਰਾਉਣਾ ਹੈ ਤੇ ਉਮਰ ਜ਼ਿਆਦਾ ਨਾ ਹੋਵੇ, 24-25 ਸਾਲ ਤੱਕ ਮੁੰਡਾ ਚੱਲ ਜੂਗਾ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਹੋਰ ਬਜ਼ੁਰਗ ਦਾ ਡਾਟਾ ਆਇਆ। ਬਜ਼ੁਰਗ ਦੀ ਉਮਰ ਹੈਗੀ ਆ 50 ਸਾਲ ਤੇ ਤਿੰਨ ਬਜ਼ੁਰਗ ਦੇ ਬੇਟੀਆਂ ਨੇ ਤੇ ਆਪਾਂ ਨੂੰ ਜਨਾਨੀ ਮੁੰਡੇ ਵਾਲੀ ਚਾਹੀਦੀ ਹੈ, ਮੁੰਡਾ 20 ਸਾਲਾਂ ਤੋਂ ਘੱਟ ਹੋਵੇ, ਜਨਾਨੀ ਮੁੰਡੇ ਵਾਲੀ ਹੋਵੇ ਤਾਂ ਮੁੰਡਾ 20 ਸਾਲ ਤੋਂ ਘੱਟ ਹੋਵੇ, 20 ਸਾਲ ਦਾ ਮੁੰਡਾ ਨਾ ਹੋਵੇ, 12-15 ਸਾਲ ਤੱਕ ਮੁੰਡਾ ਚੱਲ ਜੂਗਾ। ਤੇ ਤਿੰਨ ਬੇਟੀਆਂ ਨੇ, ਪਹਿਲਾਂ ਵਾਲੀ ਘਰ ਵਾਲੀ ਹੈਗੀ ਆ, ਉਹਦੀ ਰਜ਼ਾਮੰਦੀ ਦੇ ਨਾਲ ਹੀ ਮੁੰਡੇ ਵਾਲੀ ਲੇਡੀਜ਼ ਦੇ ਨਾਲ ਅੰਕਲ ਨੇ ਵਿਆਹ ਕਰਾਉਣਾ ਤੇ 50 ਕੁ ਸਾਲ ਅੰਕਲ ਦੀ ਉਮਰ ਹੈ। ਜੇ ਕੋਈ ਮੇਰੀ ਭੈਣ ਇਹੋ ਜਿਹੀ ਹੈਗੀ ਹੈ ਜਨਾਨੀ ਤੇ ਮੇਰੇ ਨਾਲ ਸੰਪਰਕ ਕਰੋ। ਆਪਦਾ ਡਾਟਾ ਮੈਨੂੰ ਇਨਬਾਕਸ ਦੇ ਵਿੱਚ ਸੈਂਡ ਕਰ ਦਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਧੰਨਵਾਦ, ਕਮੈਂਟ ਵਧੀਆ ਕਰਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਅੰਕਲ ਆਇਆ ਜੀ, ਕੈਨੇਡਾ PR, ਰਮਦਾਸੀਏ ਸਿੱਖ ਜਾਤ ਅੰਕਲ ਦੀ, ਕਾਸਟ ਰਮਦਾਸੀਏ ਸਿੱਖ ਹੈ, 57 ਸਾਲ ਉਮਰ ਹੈ ਜੀ, ਕੈਨੇਡਾ ਦਾ PR ਹੈ ਤੇ ਆਪਾਂ ਨੂੰ ਕੈਨੇਡਾ ਦੇ ਵਿੱਚ ਹੀ ਕਿਸੇ ਵੀ ਕਾਸਟ ਦੀ ਮਤਲਬ ਜਨਾਨੀ ਹੋਵੇ, 45, 50 ਸਾਲ ਦੀ ਹੋਵੇ, 40 ਦੀ ਹੋਵੇ, ਜਿੰਨੀ ਵੀ ਉਮਰ ਦੀ ਮਰਜ਼ੀ ਹੋਵੇ ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਆਪਾਂ ਨੂੰ ਕਮੈਂਟਾਂ ਦੇ ਵਿੱਚ ਹੀ ਤੁਸੀਂ ਦੱਸ ਸਕਦੇ ਹੋ ਤੇ ਆਪਾਂ ਨੂੰ ਚਾਹੀਦੀ ਵੀ ਕੈਨੇਡਾ 'ਚ ਹੀ ਹੈ, ਚਾਹੇ ਵਰਕ ਪਰਮਿਟ ਤੇ ਹੋਵੇ, ਚਾਹੇ ਪੱਕੀ ਹੋਵੇ, ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਜੇ ਮੇਰੇ ਵੀਰ ਭੈਣ ਕੋਲੇ ਕੋਈ ਇਹੋ ਜਿਹਾ ਡਾਟਾ ਹੈਗਾ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਤਾਂ ਉਹ ਮੇਰੇ ਨਾਲ ਡਾਟਾ ਜ਼ਰੂਰ ਸ਼ੇਅਰ ਕਰਿਓ ਜੀ। ਆਪਾਂ ਨੇ ਅੰਕਲ ਦਾ ਰਿਸ਼ਤਾ ਕਰਾਉਣਾ, ਕੇਸ ਆਪਣੇ ਕੋਲੇ ਸਿੱਧਾ ਹੀ ਹੈ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਬਹੁਤ ਬਹੁਤ ਧੰਨਵਾਦ ਹੋਊਗਾ। ਰੋਟੀ ਪੱਕਦੀ ਹੋ ਜੀ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਇੱਕ 24 ਕੁ ਸਾਲ ਦੀ ਆਪਣੇ ਕੋਲੇ ਮਜ਼੍ਹਬੀ ਸਿੰਘਾਂ ਦੀ ਗੁੱਡੀ ਆਈ ਹੈ ਜੀ। ਸਸਤਾ ਦੇ ਵਿੱਚ ਵਿਆਹ ਕਰਨਾ ਉਹਨਾਂ ਨੇ। ਜੇ ਕੋਈ ਮੇਰਾ ਵੀਰ ਬਿਲਕੁਲ ਗਰੀਬ ਪਰਿਵਾਰ ਦਾ ਮੁੰਡਾ ਹੈ, ਜਿਹੜਾ ਮਾੜਾ ਮੋਟਾ ਆਪਦਾ ਘਰ ਦਾ ਕੰਮ ਕੁਮ ਕਰਦਾ ਹੈ, ਕੋਈ ਲੱਕੜ ਦਾ, ਕੋਈ ਕਾਸੇ ਦਾ ਵੀ, ਸਾਡੇ ਇੱਥੇ ਲਾਗੇ ਛਾਗੇ ਮੁੰਡਾ ਚਾਹੀਦਾ ਆਪਾਂ ਨੂੰ। ਇੱਧਰ ਲੁਧਿਆਣਾ, ਧੂਰੀ ਤੇ ਖੰਨਾ ਤੇ ਇੱਧਰ ਆਪਣਾ ਜਗਰਾਉਂ ਸਾਈਡ 'ਚ। ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਬਰਨਾਲੇ ਏਰੀਏ ਦੇ ਵਿੱਚੋਂ ਕੁੜੀ, ਸੰਗਰੂਰ, ਧੂਰੀ, ਮਾਨਸਾ, ਸਮਾਣਾ, ਸੁਨਾਮ ਤੇ ਇਹ ਏਰੀਏ ਦੇ ਵਿੱਚ ਚਲੇ ਜਾਣਗੇ ਜੀ। ਜੱਟਾਂ ਦੀ ਕੁੜੀ ਹੈ ਤੇ ਬਿਲਕੁਲ ਗਰੀਬ ਘਰ ਦੀ ਹੈ, ਚੁੰਨੀ ਚੜਾਵਾ ਹੀ ਕਰਨਗੇ ਜੀ। ਕੱਪੜਾ ਲੀੜਾ ਤਾਂ ਆਪਦਾ ਪਾ ਦੇਣਗੇ, ਪਰ ਚੁੰਨੀ ਚੜਾਵਾ ਹੀ ਕਰਨਗੇ। ਤੇ ਆਪਾਂ ਨੂੰ ਮੁੰਡਾ ਚਾਹੀਦਾ ਹੈ 30 ਤੋਂ 32, 33 ਸਾਲ ਤੱਕ ਮੁੰਡਾ। ਕੁੜੀ ਦੀ ਉਮਰ 28 ਸਾਲ ਹੈ ਜੀ, ਜੱਟਾਂ ਦੀ ਕੁੜੀ ਹੈ। ਵੀਡੀਓ ਨੂੰ ਕਰ ਦਿਓ ਦੱਬ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਾਂ ਨੂੰ ਸਵੇਰੇ ਸਵੇਰੇ ਰਿਕੁਐਸਟ ਹੀ ਆਈ ਹੈ ਤੇ ਆਪਾਂ ਇੱਕ ਕੁੜੀ ਦਾ ਡਾਟਾ ਬੋਲਣ ਲੱਗੇ ਆਂ। ਕਾਫੀ ਦਿਨ ਹੋ ਗਏ ਮੈਂ ਕਿਸੇ ਦਾ ਡਾਟਾ ਨਹੀਂ ਪਾਇਆ ਹੈਗਾ। ਆਪਣੇ ਕੋਲੇ ਆਈ ਹੈ 8 ਕਿੱਲਿਆਂ ਦੇ ਵਿੱਚ ਕੁੜੀ, ਧੂਰੀ ਸੰਗਰੂਰ ਦੇ ਵਿੱਚ, ਫੌਜੀ ਜਾਂ ਪੁਲਿਸ ਵਾਲਾ ਮੁੰਡਾ ਹੋਵੇ, 5-4 ਕਿੱਲਿਆਂ ਦੇ ਵਿੱਚ ਹੀ ਕਰ ਦੇਣਗੇ। ਤੇ ਜਿਹੜੇ ਵੀ ਭੈਣ ਭਾਈ ਕੋਲੇ ਫੌਜੀ ਮੁੰਡਾ ਹੈਗਾ ਜਾਂ ਸਿੱਧਾ ਕੇਸ ਹੈਗਾ ਤਾਂ ਉਹ ਮੈਨੂੰ ਇਨਬਾਕਸ ਦੇ ਵਿੱਚ ਮੈਸੇਜ ਕਰੋ। ਨੰਬਰ ਆਪਦਾ ਕਮੈਂਟਾਂ ਦੇ ਵਿੱਚ ਨਾ ਛੱਡਿਆ ਕਰੋ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਮਦਾਸੀਆਂ ਦੀ ਕੁੜੀ, 20 ਕੁ ਸਾਲ ਉਮਰ ਹੈ ਭੈਣ ਦੀ ਤੇ ਬਿਲਕੁਲ ਗਰੀਬ ਪਰਿਵਾਰ ਦੀ ਲੜਕੀ ਹੈ ਜੀ। 2-2.5 ਕਿੱਲਿਆਂ ਦੇ ਵਿੱਚ ਜੇ ਕੋਈ ਜੱਟਾਂ ਦਾ ਮੁੰਡਾ ਹੈਗਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਤੇ ਭੈਣ ਦੀ ਇਹੀ ਡਿਮਾਂਡ ਹੈ ਵੀ ਭੈਣ ਨੇ ਜੱਟਾਂ ਦੇ ਮੁੰਡੇ ਨਾਲ ਹੀ ਵਿਆਹ ਕਰਾਉਣਾ ਹੈ ਤੇ ਉਮਰ ਜ਼ਿਆਦਾ ਨਾ ਹੋਵੇ, 24-25 ਸਾਲ ਤੱਕ ਮੁੰਡਾ ਚੱਲ ਜੂਗਾ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਇੱਕ 24 ਕੁ ਸਾਲ ਦੀ ਆਪਣੇ ਕੋਲੇ ਮਜ਼੍ਹਬੀ ਸਿੰਘਾਂ ਦੀ ਗੁੱਡੀ ਆਈ ਹੈ ਜੀ। ਸੰਸਥਾ ਦੇ ਵਿੱਚ ਵਿਆਹ ਕਰਨਾ ਉਹਨਾਂ ਨੇ। ਜੇ ਕੋਈ ਮੇਰਾ ਵੀਰ ਬਿਲਕੁਲ ਗਰੀਬ ਪਰਿਵਾਰ ਦਾ ਮੁੰਡਾ ਹੈ, ਜਿਹੜਾ ਮਾੜਾ ਮੋਟਾ ਆਪਦਾ ਘਰ ਦਾ ਕੰਮ ਕੁਮ ਕਰਦਾ ਹੈ, ਕੋਈ ਲੱਕੜ ਦਾ, ਕੋਈ ਕਾਸੇ ਦਾ ਵੀ, ਸਾਡੇ ਇੱਥੇ ਲਾਗੇ ਛਾਗੇ ਮੁੰਡਾ ਚਾਹੀਦਾ ਆਪਾਂ ਨੂੰ। ਇੱਧਰ ਲੁਧਿਆਣਾ, ਧੂਰੀ ਤੇ ਖੰਨਾ ਤੇ ਇੱਧਰ ਆਪਣਾ ਜਗਰਾਉਂ ਸਾਈਡ 'ਚ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਬਖੀਰਾਂ ਦੀ ਲੜਕੀ ਆਈ ਹੈ ਜੀ, ਬਖੀਰਾਂ ਦੀ ਸਾਈਆਂ ਦੀ ਲੜਕੀ। ਤੇ ਜੇ ਕੋਈ ਮੇਰਾ ਵੀਰ ਹੈਗਾ ਤਾਂ ਲੜਕੀ ਬਿਲਕੁਲ ਗਰੀਬ ਘਰੋਂ ਹੈ ਜੀ, ਚੁੰਨੀ ਚੜਾਵਾ ਕਰਨਗੇ। ਭੈਣ ਦੀ ਉਮਰ ਹੈਗੀ ਹੈ ਸਾਰੀ 22 ਸਾਲ। ਆਪਾਂ ਨੂੰ ਮੁੰਡਾ ਵੀ ਫਕੀਰਾਂ ਦਾ ਹੀ ਚਾਹੀਦਾ ਹੈ, ਠੀਕ ਹੈ। ਮੁੰਡਾ ਘੱਟੋ ਘੱਟ ਬੀਏ ਹੋਵੇ ਤੇ ਭੈਣ ਦੀ ਬੀਏ ਕਰੀ ਹੋਈ ਹੈ ਤੇ ਮੁੰਡਾ ਘੱਟੋ ਘੱਟ ਬੀਏ ਹੋਵੇ ਤੇ ਕੁੜੀ ਦਾ ਇਹਦਾ ਬੁਟੀਕ ਦਾ ਵੀ ਕਰਿਆ ਹੋਇਆ, ਚੁੰਨੀ ਚੜਾਵਾ ਕਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਜੱਟ ਸਿੱਖ ਪਰਿਵਾਰ ਦੀ ਲੜਕੀ ਆਈ ਹੈ ਜੀ। 20 ਤੋਂ 25 ਕਿੱਲੇ ਜ਼ਮੀਨ ਦੇ ਹੋਣ ਤੇ ਮੁੰਡਾ ਆਪਾਂ ਨੂੰ ਮਲੇਰਕੋਟਲਾ ਤੇ ਸੰਗਰੂਰ, ਸਮਾਣਾ, ਧੂਰੀ, ਇਹ ਤਿੰਨਾਂ ਪਿੰਡਾਂ ਦੇ, ਮਤਲਬ ਸ਼ਹਿਰਾਂ ਦੇ ਵਿੱਚ ਚਾਹੀਦਾ ਹੈ। ਜੇ ਕਿਸੇ ਕੋਲ ਹੈਗਾ ਤਾਂ ਸੰਪਰਕ ਮੇਰੇ ਨਾਲ ਜ਼ਰੂਰ ਕਰੋ ਜੀ ਤੇ ਇਨਬਾਕਸ ਦੇ ਵਿੱਚ ਆਪਦਾ ਫੋਨ ਨੰਬਰ ਛੱਡ ਦਿਆ ਕਰੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੱਟਾਂ ਦੀ ਕੁੜੀ ਹੈ, 93 ਦਾ ਜਨਮ ਹੈ ਜੀ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਅੱਜ ਇੱਕ ਹੋਰ ਕੇਸ ਆਇਆ ਜੀ। ਕੇਸ ਨੂੰ ਧਿਆਨ ਨਾਲ ਸੁਣ ਲਿਓ ਤੇ ਮਜ਼ਾਕ ਉਡਾਉਣ ਦੀ ਜ਼ਰੂਰਤ ਨਹੀਂ ਹੈਗੀ। ਆਪਣੇ ਕੋਲੇ ਮੁੰਡਾ ਆਇਆ 30 ਕੁ ਸਾਲ ਦਾ, ਇੱਧਰ ਆਪਣੇ ਬਠਿੰਡੇ ਕੰਨੀ ਦਾ ਮੁੰਡਾ ਹੈ, 22 ਕਿੱਲੇ ਪੈਲੀ ਹੈ। ਥੋੜਾ ਜਿਹਾ ਨਾ ਦਿਮਾਗੀ ਤੌਰ ਤੇ ਸਿੱਧਰਾ ਵੀ ਨਹੀਂ ਕਹਿ ਸਕਦੇ ਆਪਾਂ, ਥੋੜਾ ਜਿਹਾ ਹੈਗਾ ਵਿਚਾਰਾ ਦਿਮਾਗੀ ਤੌਰ ਤੇ 100 ਚੋਂ 30-35%, 30-35% ਕੁ ਬਸ ਦਿਮਾਗ ਇਹੋ ਜਿਹਾ ਹੀ ਹੈ। ਵੈਸੇ ਮਸ਼ੀਨਰੀ ਸਾਰੀ ਚਲਾ ਲੈਂਦਾ ਵੀਰ। ਤੇ ਆਪਾਂ ਨੂੰ ਕੁੜੀ ਜੱਟਾਂ ਦੀ ਚਾਹੀਦੀ ਹੈ, ਕੁਮਾਰੀ ਚਾਹੀਦੀ ਹੈ ਤੇ ਚਾਹੇ ਬਿਲਕੁਲ ਗਰੀਬ ਪਰਿਵਾਰ ਦੀ ਹੋਵੇ। ਤੇ ਇਸ ਵੀਡੀਓ ਨੂੰ ਇਸ ਵੀਰ ਕਰਕੇ ਦੱਬ ਕੇ ਸ਼ੇਅਰ ਕਰ ਦਿਓ ਤੇ ਮਜ਼ਾਕ ਇਹਦਾ ਬਿਲਕੁਲ ਵੀ ਨਾ ਉਡਾਇਓ। ਥੋੜਾ ਜਿਹਾ ਹੀ ਹੈ, ਜ਼ਿਆਦਾ ਨਹੀਂ ਹੈਗਾ। ਮਸ਼ੀਨਰੀ ਵਗੈਰਾ, ਗੱਡੀ, ਮੋਟਰਸਾਈਕਲ, ਸਕੂਟਰ, ਸਕੂਟਰੀ ਤੇ ਟਰੈਕਟਰ ਵਗੈਰਾ ਸਾਰਾ ਕੁਝ ਆਪ ਚਲਾਉਂਦਾ ਤੇ 22 ਕਿੱਲਿਆਂ ਦਾ ਮਾਲਕ ਵੀ ਹੈ। ਤੇ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਕੇ ਧਿਆਨ ਨਾਲ ਕਮੈਂਟ ਕਰਿਓ ਤੇ ਕੋਈ ਵੀਰ ਖਾਤਰ ਗਲਤ ਕਮੈਂਟ ਨਾ ਕਰਿਓ। ਤੇ ਮੇਰੇ ਕੋਲ ਫੋਟੋ ਡਾਟਾ ਪਿਆ ਤੇ ਮੁੰਡਾ ਬਠਿੰਡੇ ਏਰੀਏ ਦਾ ਜੀ। ਤੇ ਇਸ ਵੀਡੀਓ ਨੂੰ ਧਿਆਨ ਨਾਲ ਦੇਖ ਕੇ ਤੇ ਮੇਰੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰੋ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। 25 ਕੁ ਸਾਲ ਦੀ ਕੁੜੀ ਜੱਟਾਂ ਦੀ ਆਪਣੇ ਕੋਲੇ ਆਈ ਹੈ ਜੀ। ਭੈਣ ਥੋੜੀ ਜਿਹੀ ਭਾਰੀ ਹੈ ਤੇ ਆਪਾਂ ਨੂੰ ਮੁੰਡਾ ਚਾਹੀਦਾ ਨੇੜੇ ਤੇੜੇ ਹੀ, ਜ਼ਿਆਦੇ ਦੂਰ ਨਹੀਂ ਜਾਣਗੇ। ਮਲੇਰਕੋਟਲਾ, ਧੂਰੀ ਤੇ ਇਧਰੋਂ ਰਾੜਾ ਸਾਹਿਬ ਤੇ ਇਧਰੋਂ ਡੇਹਲੋਂ ਤੱਕ ਚਲੇ ਜਾਣਗੇ ਜੀ। ਅਹਿਮਦਗੜ੍ਹ ਮੰਡੀ ਤੋਂ ਕੁੜੀ ਹੈ ਤੇ ਰਾਏਕੋਟ ਬੱਸੀਆਂ ਤੱਕ ਚਲੇ ਜਾਣਗੇ। ਕੁੜੀ ਥੋੜੀ ਜਿਹੀ ਭਾਰੀ ਹੈ ਤੇ ਗਰੀਬ ਘਰੋਂ ਹੈ ਤੇ ਚੁੰਨੀ ਚੜਾਵਾ ਹੀ ਕਰਨਗੇ, ਦੇਣਾ ਲੈਣਾ ਉਹਨਾਂ ਨੇ ਕੁਛ ਨਹੀਂ। ਵੀਡੀਓ ਨੂੰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਧੂਰੀ ਏਰੀਏ ਦੇ ਵਿੱਚੋਂ ਆਈ ਹੈ ਜੀ ਰਾਜਪੂਤ ਰਠੌਰਾਂ ਦੀ ਕੁੜੀ ਤੇ ਆਪਾਂ ਨੂੰ ਉਹਦੇ ਲਈ ਚਾਹੀਦਾ ਬਾਹਰਲਾ ਮੁੰਡਾ, ਪੰਡਤਾਂ ਦਾ, ਜੱਟਾਂ ਦਾ, ਕਿਸੇ ਵੀ ਕਾਸਟ ਦਾ ਮਤਲਬ ਚੱਲੂ ਤੇ ਰਮਦਾਸੀਏ ਸਿੱਖਾਂ ਦਾ ਤੇ ਮਜ਼੍ਹਬੀ ਸਿੱਖਾਂ ਦਾ ਮੁੰਡਾ ਨਾ ਹੋਵੇ, ਬਾਕੀ ਸਾਰੀਆਂ ਕਾਸਟਾਂ ਚੱਲਣਗੀਆਂ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਭੈਣ ਧੂਰੀ ਤੋਂ ਹੈ ਜੀ, 42 ਸਾਲ ਉਮਰ ਹੈ, ਬਿਲਕੁਲ ਕੁਮਾਰੀ ਹੈ ਭੈਣ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਸੰਗਰੂਰ ਏਰੀਏ ਤੋਂ 22 ਕੁ ਸਾਲ ਦੀ ਗੁੱਡੀ ਤੇ ਕੁੜੀ ਹੈਗੀ ਆ ਸੰਨਿਆਸੀ ਸਾਧਾਂ ਦੀ ਤੇ ਸੰਨਿਆਸੀ ਸਾਧਾਂ ਦੀ ਕੁੜੀ ਹੈ। ਆਪਾਂ ਨੂੰ ਮੁੰਡਾ ਜੱਟਾਂ ਦਾ ਵੀ ਚੱਲ ਜੂਗਾ, ਪਰ ਮੁੰਡਾ 2-4 ਕਿੱਲਿਆਂ ਦੇ ਵਿੱਚ ਮੁਲਾਜ਼ਮ ਹੋਵੇ ਜੀ, ਚਾਹੇ ਮੁੰਡਾ ਫੌਜੀ ਹੋਵੇ ਜਾਂ ਪੁਲਿਸ 'ਚ ਹੋਵੇ, ਆਪਾਂ ਨੂੰ ਇਦਾਂ ਦਾ ਮੁੰਡਾ ਚਾਹੀਦਾ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਧੂਰੀ ਏਰੀਏ ਦੇ ਵਿੱਚੋਂ ਆਈ ਹੈ ਜੀ ਰਾਜਪੂਤ ਰਠੌਰਾਂ ਦੀ ਕੁੜੀ, ਤੇ ਆਪਾਂ ਨੂੰ ਉਹਦੇ ਲਈ ਚਾਹੀਦਾ ਬਾਹਰਲਾ ਮੁੰਡਾ, ਪੰਡਤਾਂ ਦਾ, ਜੱਟਾਂ ਦਾ, ਕਿਸੇ ਵੀ ਕਾਸਟ ਦਾ ਮਤਲਬ ਚੱਲੂ, ਤੇ ਰਮਦਾਸੀਏ ਸਿੱਖਾਂ ਦਾ ਤੇ ਮਜ਼੍ਹਬੀ ਸਿੱਖਾਂ ਦਾ ਮੁੰਡਾ ਨਾ ਹੋਵੇ, ਬਾਕੀ ਸਾਰੀਆਂ ਕਾਸਟਾਂ ਚੱਲਣਗੀਆਂ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਭੈਣ ਧੂਰੀ ਤੋਂ ਹੈ ਜੀ, 42 ਸਾਲ ਉਮਰ ਹੈ, ਬਿਲਕੁਲ ਕੁਮਾਰੀ ਹੈ ਭੈਣ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਬੈਰਾਗੀਏ ਸਾਧ ਹੁੰਦੇ ਨੇ ਜਿਹੜੇ, ਉਹਨਾਂ ਦੀ ਗੁੱਡੀ ਆਈ ਹੈ ਜੀ। ਡਿਵੋਰਸ ਹੋਇਆ ਹੋਇਆ ਭੈਣ ਦਾ ਤੇ ਉਮਰ ਹੈਗੀ ਹੈ ਸਾਰੀ 24 ਸਾਲ। ਤੇ ਭੈਣ ਨੂੰ ਧੂਰੀ, ਸੰਗਰੂਰ ਜਾਂ ਫਿਰ ਇੱਧਰ ਪਟਿਆਲੇ ਕੰਨੀ ਨੂੰ ਰਿਸ਼ਤਾ ਚਾਹੀਦਾ ਜੀ। ਮੁੰਡਾ ਹੋਵੇ, ਚਾਹੇ 4-5 ਕਿੱਲਿਆਂ ਦੇ ਵਿੱਚ ਹੀ ਹੋਵੇ ਤੇ ਵਧੀਆ ਫੈਮਿਲੀ ਚੋਂ। ਭੈਣ ਦੀ BA ਕਰੀ ਹੋਈ ਆ, ਵਿਆਹ ਵੀ ਵਧੀਆ ਕਰਨਗੇ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ 25 ਕੁ ਸਾਲ ਦੀ ਗੁੱਡੀ ਆਈ ਹੈ ਜੀ ਰਫਿਊਜੀ ਸਿੱਖਾਂ ਦੀ, ਤੇ ਬਿਲਕੁਲ ਘਰੇਲੂ ਮੁੰਡਾ ਚਾਹੀਦਾ ਜੀ, ਜੱਟ ਪਰਿਵਾਰ ਨੂੰ ਬਿਲੋਂਗ ਕਰਦਾ ਹੋਵੇ ਮੁੰਡਾ। ਆਪ ਤਾਂ ਕੁੜੀ ਰਫਿਊਜੀ ਸਿੱਖਾਂ ਦੀ, ਉਹਨਾਂ ਨੂੰ ਕਾਸਟ ਨਾਲ ਕੋਈ ਮਤਲਬ ਨਹੀਂ ਹੈਗੀ। ਤੇ ਕੁੜੀ ਗਰੀਬ ਘਰ ਦੀ ਹੈ ਜੀ, ਚੁੰਨੀ ਚੜਾਵਾ ਕਰਨਗੇ, ਚਾਹ ਪਾਣੀ ਵੀ ਜੇ ਮੁੰਡੇ ਨੇ ਆਪਦਾ ਕਰਨਾ, ਆਪਦਾ ਆਪ ਕਰ ਲਵੇ ਤੇ ਆਪਦੇ ਕੱਪੜੇ ਪਾ ਕੇ ਲੈ ਆਵੇ। ਜੱਟਾਂ ਦਾ ਮੁੰਡਾ ਚਾਹੀਦਾ ਜੀ, 5-4 ਕਿੱਲਿਆਂ ਤੋਂ ਉਰਾਂ ਕਿੱਲੇ ਨਾ ਹੋਣ। ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ। ਇੱਕ ਆਪਣੇ ਕੋਲ ਹੋਰ ਮੁੰਡਾ ਆਇਆ, ਪੁਲਿਸ ਮੁਲਾਜ਼ਮ ਹੈ ਜੀ, ਪਟਿਆਲੇ ਏਰੀਏ ਤੋਂ। ਵੀਰ ਦੀ ਉਮਰ ਹੈਗੀ ਹੈ 27 ਸਾਲ। ਜੇ ਕੋਈ ਮੇਰੀ ਭੈਣ ਪੁਲਿਸ ਮੁਲਾਜ਼ਮ ਦੀ ਚਾਹਨਾ ਰੱਖਦੀ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਤੇ ਵੀਰ ਨੂੰ ਜ਼ਮੀਨ ਨਹੀਂ ਆਉਂਦੀ, ਧਿਆਨ ਨਾਲ ਸੁਣ ਲਓ, ਵੀਰ ਕੋਲੇ ਜ਼ਮੀਨ ਹੈ ਨਹੀਂ ਗੀ, ਘਰ-ਬਾਰ ਵਧੀਆ ਪਾਇਆ ਹੋਇਆ ਵੀਰ ਦਾ। ਤੇ ਕੁੜੀ ਆਪਾਂ ਨੂੰ ਘਰੇਲੂ ਚਾਹੀਦੀ ਹੈ, 10-12 ਪੜ੍ਹੀ ਹੋਵੇ। ਤੇ ਜੇ ਮੇਰੀ ਕੋਈ ਭੈਣ ਪੁਲਿਸ ਵਾਲੇ ਦੀ ਮਤਲਬ ਚਾਹਨਾ ਰੱਖਦੀ ਹੈ ਜੀ, ਜ਼ਰੂਰ ਸੰਪਰਕ ਕਰੋ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਅੱਜ ਸੰਗਰੂਰ ਏਰੀਏ ਦੇ ਵਿੱਚੋਂ ਪਟਵਾਰੀ ਮੁੰਡਾ, 4 ਕਿੱਲੇ ਪੈਲੀ ਹੈ ਜੀ, ਜੱਟਾਂ ਦਾ ਮੁੰਡਾ। ਤੇ ਵੀਰ ਨੂੰ ਕੁੜੀ ਬਸ 10-12 ਪੜ੍ਹੀ ਹੋਈ ਘਰੇਲੂ ਚਾਹੀਦੀ ਹੈ ਜੀ। ਤੇ ਵੀਰ ਦੀ ਉਮਰ ਹੈਗੀ ਹੈ 29 ਸਾਲ ਤੇ ਕੁੜੀ ਇੱਕ ਅੱਧਾ ਸਾਲ ਘੱਟ ਹੀ ਹੋਵੇ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਜੇ, ਏਰੀਆ ਜਿਹੜਾ ਮਰਜ਼ੀ ਹੋਵੇ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਅੱਜ ਗੁੱਡੀ ਮਾਨਸਾ ਏਰੀਏ ਤੋਂ। ਤੇ ਭੈਣ ਨੂੰ 20 ਕਿੱਲੇ ਪੈਲੀ ਆਉਂਦੀ ਹੈ ਜੀ। ਭੈਣ ਦਾ ਹੋਇਆ ਹੋਇਆ ਡਿਵੋਰਸ, ਭੈਣ ਕੋਲੇ ਬੱਚਾ ਨਹੀਂ ਹੁੰਦਾ ਜੀ, ਭੈਣ ਕੋਲੇ ਬੱਚਾ ਨਹੀਂ ਹੁੰਦਾ, ਬੱਚੇ ਵਾਲਾ ਚਾਹੀਦਾ ਆਪਾਂ ਨੂੰ। 32 ਕੁ ਸਾਲ ਉਮਰ ਆ ਭੈਣ ਦੀ, ਜੱਟਾਂ ਦੀ ਕੁੜੀ ਹੈ। ਆਪਾਂ ਨੂੰ 10 ਕਿੱਲਿਆਂ ਤੋਂ ਉੱਤੇ ਚਾਹੀਦਾ ਜੀ। ਭੈਣ ਨੂੰ 20 ਕਿੱਲੇ ਆਉਂਦੇ ਨੇ, 10 ਕਿੱਲਿਆਂ ਤੋਂ ਉੱਤੇ ਮੁੰਡਾ ਹੋਵੇ ਤੇ ਨਾਲੇ ਉਹਦੇ ਕੋਲੇ ਬੱਚਾ ਵੀ ਹੋਵੇ। ਭੈਣ ਨੇ ਬੱਚੇ ਵਾਲੇ ਨਾਲ ਵਿਆਹ ਕਰਾਉਣਾ। ਵੀਡੀਓ ਨੂੰ ਦੱਬ ਕੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਹੋਰ ਆਈ ਹੈ ਬੀਬੀ 40 ਕੁ ਸਾਲ ਦੀ ਤੇ
ਉਹ ਹੈਗੀ ਫੌਜੀ ਦੀ ਤਲਾਸ਼ 'ਚ ਜੀ, ਕੁਮਾਰੀ ਹੋਈ ਆ ਹਜੇ ਤੱਕ, ਫੌਜੀ ਦੀ ਤਲਾਸ਼ ਦੇ ਵਿੱਚ। ਜੇ ਕੋਈ ਮੇਰਾ ਵੀਰ ਫੌਜੀ ਬਚਿਆ ਖੁਚਿਆ ਰਹਿੰਦਾ ਹੈ, ਤਾਂ ਰੁਪਿੰਦਰ ਕੌਰ ਨਾਲ ਸੰਪਰਕ ਜ਼ਰੂਰ ਕਰੋ। ਤੇ ਭੈਣ ਜੱਟਾਂ ਦੀ ਕੁੜੀ ਹੈ ਜੀ, ਫੌਜੀ ਨਾਲ ਹੀ ਵਿਆਹ ਕਰਾਉਣਾ, ਭੈਣ ਨੇ ਰੱਟ ਲਾਈ ਹੋਈ ਹੈ ਜੀ, 40 ਸਾਲ ਦੀ ਹੋ ਗਈ, ਚਾਹੇ ਮੁੰਡਾ ਵਿਆਹਿਆ ਹੋਵੇ, ਬੱਚਾ ਨਾ ਹੋਵੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਕੁੜੀ 38 ਕੁ ਸਾਲ ਦੀ, ਜੱਟਾਂ ਦੀ ਕੁੜੀ ਹੈ ਜੀ। ਆਪਾਂ ਨੂੰ ਮੁੰਡਾ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਚਾਹੀਦਾ ਜੀ। ਕੁੜੀ ਵਧੀਆ ਤਗੜੇ ਘਰੋਂ ਹੈ ਜੀ ਤੇ ਆਪਾਂ ਨੂੰ ਮੁੰਡਾ 40 ਦਾ ਹੋਵੇ, 45 ਦਾ ਹੋਵੇ, ਕੋਈ ਚੱਕਰ ਨਹੀਂ। ਕੁੜੀ ਕਪੂਰਥਲੇ ਏਰੀਏ ਤੋਂ ਹੈ ਜੀ। ਮੁੰਡਾ ਇੱਧਰ ਕਿਤੇ ਵੀ ਚੱਲ ਜੂ, ਜਿੱਥੋਂ ਮਰਜ਼ੀ ਹੋਵੇ, ਸੰਗਰੂਰ ਤੱਕ ਵੀ ਚੱਲ ਜੂਗਾ ਤੇ ਪਰ ਮੁੰਡਾ ਕੈਨੇਡਾ, ਅਮਰੀਕਾ ਜਾਂ ਇੰਗਲੈਂਡ ਹੀ ਗਿਆ ਹੋਵੇ। ਵਿਆਹ ਪੂਰਾ ਤਕੜਾ ਕਰਨਗੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਨੇ ਪਰਸੋਂ ਚੌਥੇ ਦੋ ਕੁੜੀਆਂ ਪਾਈਆਂ ਤੀ ਜੀ ਜੱਟਾਂ ਦੀਆਂ, ਸਕੀਆਂ ਭੈਣਾਂ, ਠੀਕ ਹੈ ਜੀ। ਤੇ ਉਹਨਾਂ ਦਾ ਰਿਸ਼ਤਾ ਹੋ ਗਿਆ ਜੀ, ਠੀਕ ਹੈ। ਤੇ ਉਸ ਗੱਲ ਬਾਰੇ ਵਾਰੀ ਵਾਰੀ ਫੋਨ ਨਾ ਕਰੋ। ਤੇ ਭੈਣ ਹੁਣਾਂ ਦਾ ਵਧੀਆ ਹੋ ਗਿਆ, ਦੋ ਭਾਈ ਮਿਲ ਗਏ ਆਪਾਂ ਨੂੰ 10 ਕਿੱਲਿਆਂ ਦੇ ਵਿੱਚ। ਭੈਣ ਹੁਣਾਂ ਦਾ ਬਹੁਤ ਸੋਹਣਾ ਹੋ ਗਿਆ ਜੀ, ਮੰਗਣਾ ਹੀ ਹੋਇਆ, ਵਿਆਹ ਹਜੇ ਸਿਆਲਾਂ 'ਚ ਕਰਨਗੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਇਹੀ ਗੱਲ ਦੇ ਪਿੱਛੇ ਮੈਨੂੰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮੇਰੇ ਕੋਲੇ ਆਈ ਹੈ ਇੱਕ ਅੰਮ੍ਰਿਤਧਾਰੀ ਭੈਣ ਤੇ ਭੈਣ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੀ ਹੈ ਤੇ ਮੁੰਡਾ ਆਪਾਂ ਨੂੰ ਅੰਮ੍ਰਿਤਧਾਰੀ ਹੋਈ ਚਾਹੀਦਾ ਜੀ। ਭੈਣ ਦੀ ਉਮਰ ਹੈਗੀ ਹੈ 29 ਸਾਲ ਤੇ ਮੁੰਡਾ 1-2 ਸਾਲ ਬੜਾ ਹੋਵੇ, ਕੁਮਾਰੀ ਹੈ ਭੈਣ, ਵਿਆਹ ਵਧੀਆ ਕਰ ਦੇਣਗੇ। 5 ਤੋਂ 7 ਕਿੱਲਿਆਂ ਦੇ ਵਿੱਚ ਮੁੰਡਾ ਹੋਵੇ, ਸਿੰਪਲ ਵਿਆਹ ਕਰਨਗੇ, ਘਰੇ ਵਿਆਹ, ਘਰੇ ਕਰਦੇ ਹੁੰਦੇ ਨੇ ਜਿਵੇਂ ਤੇ ਅੰਮ੍ਰਿਤ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਅਮਰੀਕਾ ਦੇ ਵਿੱਚ ਸਿਟੀਜ਼ਨ ਮੁੰਡਾ ਤੇ ਮੁੰਡਾ ਹੈਗਾ 90 ਦਾ ਬੋਰਨ ਤੇ ਆਪਾਂ ਨੂੰ ਕੁੜੀ ਚਾਹੀਦੀ ਹੈ BSc nursing ਤੇ ਕੁੜੀ ਮੁੰਡੇ ਤੋਂ 1-2 ਸਾਲ ਛੋਟੀ ਹੋਈ ਹੋਵੇ, ਜ਼ਿਆਦਾ ਛੋਟੀ ਵੀ ਨਾ ਹੋਵੇ ਤੇ ਵੱਡੀ ਤਾਂ ਜਮਾਂ ਹੀ ਨਾ ਹੋਵੇ। ਤੇ ਮੁੰਡੇ ਦਾ ਏਰੀਆ ਹੈਗਾ ਇੱਧਰ ਸੰਗਰੂਰ ਤੇ ਆਪਾਂ ਨੂੰ ਇੱਧਰਲੀ ਸਾਈਡ ਹੀ ਕੁੜੀ ਚਾਹੀਦੀ ਹੈ ਜੀ। ਵੀਡੀਓ ਨੂੰ ਕਰ ਦਿਓ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ 94 ਬੋਰਨ ਤੇ ਭੈਣ ਹੈਗੀ ਆ ਮੋਗੇ ਏਰੀਏ ਤੋਂ। ਕੁੜੀ ਦੀ ਪੜ੍ਹਾਈ ਵੀ ਵਧੀਆ ਕਰੀ ਹੋਈ ਹੈ, BA MA ਕਰੀ ਹੋਈ ਹੈ। ਮੁੰਡਾ ਵੀ ਘੱਟੋ ਘੱਟ BA ਤਾਂ ਹੋਵੇ ਤੇ ਕੁੜੀ ਘਰੇਲੂ ਹੀ ਹੈ ਤੇ ਕੁੜੀ ਨੂੰ ਆਉਂਦੇ ਨੇ 8 ਕਿੱਲੇ ਪੈਲੀ ਦੇ ਤੇ ਆਪਾਂ ਨੂੰ 10 ਕਿੱਲੇ, 12 ਕਿੱਲਿਆਂ 'ਚ ਮੁੰਡਾ ਚਾਹੀਦਾ ਹੈ। ਮੁੰਡਾ ਜ਼ਮੀਨ ਘੱਟ ਨਾ ਹੋਵੇ ਜੀ। ਸੰਪਰਕ ਕਰੋ, ਮੈਨੂੰ ਕਮੈਂਟਾਂ ਦੇ ਵਿੱਚ ਹੀ ਦੱਸ ਦਿਓ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਜੱਟਾਂ ਦੀ ਗੁੱਡੀ। ਭੈਣ ਦਾ ਵਜ਼ਨ ਥੋੜ੍ਹਾ ਜਿਹਾ ਜ਼ਿਆਦਾ ਹੋਣ ਕਰਕੇ ਉਹਦਾ ਵਿਆਹ ਨਹੀਂ ਹੋਇਆ ਜੀ। ਤੇ ਭੈਣ ਦੀ ਉਮਰ ਹੈਗੀ ਹੈ 37 ਸਾਲ, ਭੈਣ ਹੈਗੀ ਹੈ ਬਿਲਕੁਲ ਕੁਮਾਰੀ ਤੇ ਆਪਾਂ ਨੂੰ ਮੁੰਡਾ ਚਾਹੀਦਾ ਜੀ। ਭੈਣ ਦਾ weight ਹੈਗਾ 1 ਕੁਇੰਟਲ 7-8 ਕਿਲੋ weight ਹੈ ਭੈਣ ਦਾ। ਤੇ ਜੇ ਕੋਈ ਮੁੰਡਾ ਹੈਗਾ ਜੱਟਾਂ ਦਾ 5-7 ਕਿੱਲਿਆਂ ਦੇ ਵਿੱਚ, ਤੇ ਵਿਆਹ ਵਧੀਆ ਕਰ ਦੇਣਗੇ ਜੀ, 15 ਤੋਂ 20 ਲੱਖ ਰੁਪਈਆ ਵਿਆਹ ਤੇ ਲਾ ਦੇਣਗੇ। ਵੀਡੀਓ ਨੂੰ ਦੱਬ ਕੇ ਸ਼ੇਅਰ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਕੁੜੀ ਆਪਣੇ ਕੋਲੇ ਹੋਰ ਆ ਗਈ ਜੀ, ਖੰਨੇ ਏਰੀਏ ਤੋਂ ਹੀ ਆ। ਭੈਣ ਦੀ ਉਮਰ ਹੈਗੀ ਹੈ 35 ਸਾਲ ਤੇ 7 ਸਾਲ ਦੀ ਭੈਣ ਕੋਲੇ ਕੁੜੀ ਹੈ। ਘਰ ਵਾਲੇ ਦੀ ਡੈਥ ਹੋ ਗਈ ਸੀ ਤੇ ਜਿਹੜੀ ਉਹਦੀ ਗੁੱਡੀ ਹੈ, ਉਹਨੂੰ ਮਤਲਬ ਕੁੜੀ ਦੇ ਸਹੁਰਿਆਂ ਕੰਨੀਓਂ 20 ਕਿੱਲੇ ਪੈਲੀ ਆਉਂਦੀ ਹੈ, 10 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ ਜੀ ਇਹਨਾਂ ਨੂੰ। ਤੇ ਮੁੰਡਾ, ਭੈਣ ਦੀ ਰਿਹਾਇਸ਼ ਟੋਰਾਂਟੋ ਹੈ, ਕੈਨੇਡਾ ਦੇ ਵਿੱਚ, ਟੋਰਾਂਟੋ ਸ਼ਹਿਰ ਦੇ ਵਿੱਚ ਰਹਿ ਰਹੀ ਹੈ ਭੈਣ। ਤੇ ਇਹਨੂੰ ਮੁੰਡਾ ਵੀ ਉੱਥੇ ਹੀ ਚਾਹੀਦਾ ਟੋਰਾਂਟੋ ਦੇ ਵਿੱਚ। ਤੇ ਮੁੰਡਾ ਚਾਹੇ ਵਰਕ ਪਰਮਿਟ ਤੇ ਹੋਵੇ ਤੇ ਜਾਂ ਫਿਰ PR ਹੋਵੇ, ਕੋਈ ਚੱਕਰ ਨਹੀਂ ਹੈਗਾ, ਵਰਕ ਪਰਮਿਟ ਤੇ ਵੀ ਚੱਲੂਗਾ। ਤੇ ਮੁੰਡਾ 40 ਸਾਲ ਤੱਕ ਚੱਲ ਜੂਗਾ ਜੀ, ਜ਼ਿਆਦਾ ਉਮਰ ਮੁੰਡੇ ਦੀ ਨਾ ਹੋਵੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮੁੰਡਾ 10 ਕਿੱਲਿਆਂ 'ਚ ਹੋਣਾ ਚਾਹੀਦਾ, 10-12 ਕਿੱਲਿਆਂ ਤੋਂ ਘੱਟ ਇਹਨਾਂ ਨੇ ਨਹੀਂ ਕਰਨਾ ਤੇ ਉਮਰ ਵੀ 40 ਸਾਲ ਤੋਂ ਘੱਟ ਨਹੀਂ ਕਰਨਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ 28 ਕੁ ਸਾਲ ਦੀ ਕੁੜੀ ਆਈ ਆ ਜੀ ਜੱਟਾਂ ਦੀ ਆਪਣੇ ਕੋਲੇ। ਭੈਣ ਨੂੰ 4 ਕਿੱਲੇ ਪੈਲੀ ਆਉਂਦੀ ਹੈ ਤੇ ਮੁੰਡਾ ਆਪਾਂ ਨੂੰ ਮੁਲਾਜ਼ਮ ਚਾਹੀਦਾ ਜੀ। 5-4 ਕਿੱਲਿਆਂ ਦੇ ਵਿੱਚ ਮੁੰਡਾ ਮੁਲਾਜ਼ਮ ਹੋਵੇ ਤੇ ਮੁੰਡਾ 30, 31, 32 ਸਾਲ ਤੱਕ ਚੱਲ ਜੂਗਾ, ਜ਼ਿਆਦਾ ਉਮਰ ਮੁੰਡੇ ਦੀ ਵੱਡੀ ਨਾ ਹੋਵੇ। ਤੇ ਏਰੀਆ ਆਪਾਂ ਨੂੰ ਇੱਧਰ ਸੰਗਰੂਰ ਦੇ ਲਾਗੇ ਛਾਗੇ ਹੀ ਚਾਹੀਦਾ ਮੁੰਡਾ। ਭੈਣ ਧੂਰੀ ਤੋਂ ਹੈ ਜੀ। ਵੀਡੀਓ ਨੂੰ ਦੱਬ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਇੱਧਰ ਹੰਬੋਰ ਏਰੀਏ ਦੇ ਵਿੱਚੋਂ ਮੁੰਡਾ, 45 ਕੁ ਸਾਲ ਉਮਰ ਹੈ ਜੀ ਵੀਰ ਦੀ। ਤੇ ਵੀਰ ਦੀ ਘਰ ਵਾਲੀ ਦੀ ਵੀ ਡੈਥ ਹੋਈ ਹੋਈ ਹੈ, ਬੱਚੇ ਦੀ ਵੀ ਡੈਥ ਹੋ ਗਈ ਸੀਗੀ ਤੇ 40 ਕਿੱਲੇ ਵੀਰ ਕੋਲੇ ਜ਼ਮੀਨ ਹੈ ਤੇ ਆਪਾਂ ਨੂੰ ਚਾਹੀਦੀ ਹੈ ਜੀ 40 ਤੋਂ ਪਲੱਸ ਹੋਵੇ ਕੁੜੀ ਤੇ ਕੁੜੀ ਵਧੀਆ ਘਰੋਂ ਹੋਵੇ। 40 ਕਿੱਲੇ ਵੀਰ ਨੂੰ ਪੈਲੀ ਆਉਂਦੀ ਹੈ, ਮਾਂ ਪਿਓ ਤੇ ਇੱਕ ਵੀਰ, ਬਸ ਤਿੰਨ ਜਾਣੀ ਨੇ ਘਰ ਦੇ ਵਿੱਚ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਕੁੜੀ। ਕੁੜੀ ਕੋਲੇ ਹੈਗਾ 7 ਸਾਲ ਦਾ ਮੁੰਡਾ ਤੇ ਆਪਾਂ ਨੂੰ 5 ਤੇ 6 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ, ਮਾਨਸਾ ਜਾਂ ਬਠਿੰਡਾ ਦੇ ਵਿੱਚ। ਧਿਆਨ ਨਾਲ ਸੁਣ ਲਓ ਜੀ, ਮਾਨਸਾ ਜਾਂ ਬਠਿੰਡਾ ਦੇ ਵਿੱਚ ਹੀ ਆਪਾਂ ਨੂੰ ਮੁੰਡਾ ਚਾਹੀਦਾ ਹੈ। ਕੁੜੀ ਦੀ ਉਮਰ ਹੈਗੀ ਹੈ 33 ਕੁ ਸਾਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਇਹਨਾਂ ਦੇ ਇਲਾਕੇ 'ਚ ਹੀ ਮਿਲ ਜੇ। ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ 34 ਸਾਲ ਦੀ ਕੁੜੀ ਆ ਧਰਮੀਆਂ ਦੀ ਤੇ ਭੈਣ ਵਕੀਲ ਹੈ ਜੀ, ਸਰਕਾਰੀ ਵਕੀਲ ਹੈ। ਆਪਾਂ ਨੂੰ ਮੁੰਡਾ ਸਰਕਾਰੀ ਮੁਲਾਜ਼ਮ ਹੀ ਚਾਹੀਦਾ ਜੀ ਤੇ ਮੁੰਡਾ ਆ ਧਰਮੀਆਂ ਦਾ ਹੀ ਚਾਹੀਦਾ, ਜਾਣੀ ਕਿ ਆਪਣੇ ਰਾਮਦਾਸੀਆਂ ਦਾ ਚਾਹੀਦਾ ਜੀ, ਰਮਦਾਸੀਆਂ ਦਾ ਮੁੰਡਾ ਚਾਹੀਦਾ ਹੈ। ਭੈਣ ਦਾ 91 ਦਾ ਜਨਮ ਹੈ ਜੀ, 33-34 ਸਾਲ ਉਮਰ ਬਣਦੀ ਹੈ ਭੈਣ ਦੀ, ਓਡੀ ਕੁ ਉਮਰ ਦਾ ਮੁੰਡਾ ਚਾਹੀਦਾ।